ਮਾਨਯੋਗ ਕਮਿਸ਼ਨਰ ਆਫ police ਜਲੰਧਰ ਸ਼੍ਰੀ ਸਵਪਨ ਸ਼ਰਮਾ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਅਸੀਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਥਾਣਾ ਭਾਰਗੋ ਕੈਂਪ ਦੀ police ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜੋ 20/8 ਦੀ ਰਾਤ ਨੂੰ ਇੱਕ ਮਰਡਰ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਦੋ ਭਰਾ ਦੀਪਕ ਕੁਮਾਰ ਅਤੇ ਅਜੇ ਕੁਮਾਰ ਵਿਕਟਿਮ ਸੀਗੇ, ਜਿਹਦੇ ਵਿੱਚੋਂ ਦੀਪਕ ਕੁਮਾਰ ਦੀ ਡੈਥ ਹੋ ਗਈ ਸੀ। ਉਹਦੇ ਵਿੱਚ ਚਾਰ ਅਸੀਂ ਜਿਹੜੇ ਮੇਨ ਦੋਸ਼ੀ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ, ਜਿਨ੍ਹਾਂ ਦਾ ਨਾਮ ਹੈ ਅਵਤਾਰ ਸੁਮਨ ਉਰਫ ਤਾਰੀ, ਜੌਨੀ ਪੁੱਤਰ ਹਰਬੰਸ ਲਾਲ, ਰਜਤ ਨਾਹਰ ਉਰਫ ਨੋਨਾ ਅਤੇ ਸੁਖਚੈਨ ਪੁੱਤਰ ਵਿਜੇ ਕੁਮਾਰ। ਜੋ ਵਜ੍ਹਾ ਰੰਜਿਸ਼ ਸੀਗੀ, 1.5 ਲੱਖ ਰੁਪਈਆ ਦਾ ਲੈਣ ਦੇਣ ਸੀ। ਅਵਤਾਰ ਤਾਰੀ ਨੇ ਦੇਣ ਦੇ ਬਜਾਏ ਇਹਨਾਂ ਤੇ ਜੋ ਹੈ ਹਮਲਾ ਕਰਵਾ ਦਿੱਤਾ, ਜਿਹਦੇ ਕਾਰਨ ਦੀਪਕ ਕੁਮਾਰ ਦੀ ਡੈਥ ਹੋ ਗਈ ਹੈ। ਇਨਸੀਡੈਂਟ ਵਿੱਚ ਵਰਤਾ ਗਿਆ ਜਿਹੜੇ ਲੋਹਾ ਦਾਤਰ ਸੀ, ਉਹ ਵੀ ਰਿਕਵਰ ਕਰ ਲਿਆ ਸੀ ਤੇ ਇੱਟਾਂ ਰੋੜੇ ਵੀ ਰਿਕਵਰ ਕਰ ਲਿਆ, ਜਿਨ੍ਹਾਂ ਨਾਲ ਇਹਨਾਂ ਨੇ ਕਤਲ ਕੀਤਾ। ਤੇ ਜਿਹੜਾ ਦੋਸ਼ੀ ਰਜਤ ਨਾਹਰ ਹੈ, ਉਹਦੇ ਤੇ NDPS act ਦੇ ਦੋ ਮੁਕੱਦਮੇ ਪਹਿਲਾਂ ਵੀ ਦਰਜ ਹੈ ਤੇ ਜਿਹੜਾ ਅਵਤਾਰ ਤਾਰੀ ਹੈ, ਉਹ ਤੇ ਇੱਕ ਹਰਟ ਦਾ ਮੁਕੱਦਮਾ ਪਹਿਲਾਂ ਦਰਜ ਹੈ। ਦੋਸ਼ੀਆਂ ਦੀ ਰਿਮਾਂਡ ਲੈ ਕੇ ਤਫਤੀਸ਼ ਅੱਗੇ ਵਧਾਈ ਜਾਊਗੀ। Thank you.